ਮਿੱਤਰੋ ਨਾ ਤੁਹਾਨੂੰ ਇੱਕ ਨਾ ਸ਼ਾਰਟ ਵੀਡੀਓ ਦੇ ਵਿੱਚ ਨਾ ਮੈਂ ਗਾਂ ਦਿਖਾਉਣ ਲੱਗਿਆ। ਮਿੱਤਰੋ, ਬਹੁਤ ਜ਼ਿਆਦਾ ਚੰਗੇ ਲੇਵੇ ਵਾਲੀ ਬਹਿੜ ਆ ਇਹ। ਇਹ ਬਹਿੜ ਨਾ ਜਿਹੜੀ ਹੈਗੀ ਆ, ਖੀਰੀ ਤੋਂ ਦੋ ਦੰਦ ਹਜੇ ਚੱਕਦੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਬਾਈ ਕੁਲਦੀਪ ਦੇ ਘਰੋਂ ਵੀਡੀਓ ਬਣਾਈ ਆ, ਗਿੱਦੜਬਾਹਾ ਸ਼ਹਿਰ ਦੇ ਵਿੱਚੋਂ, ਜ਼ਿਲ੍ਹਾ ਪੈਂਦਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ। ਬਹਿੜਾਂ ਦਿਖਾ ਦੂੰ ਮੈਂ ਤੁਹਾਨੂੰ ਤਿੰਨ, ਤਿੰਨਾਂ ਦੀ ਜਾਣਕਾਰੀ ਲਊਂਗਾ। ਪਹਿਲਾਂ ਜਿਹੜੀ ਆਹ ਬਹਿੜ ਆ ਗਈ ਨਾ ਕੁਲਦੀਪ ਬਾਈ, ਪਹਿਲਾ ਸੂਆ?
ਹਾਂ, ਪਹਿਲਾ ਸੂਆ ਬਈ, ਦੋ ਦੰਦ ਹੈ।
ਦੋ ਦੰਦ ਆ ਗਈ। ਤੇ ਜਿਹੜਾ ਇਹਨੇ ਦੁੱਧ ਦੇਣਾ ਕੁਲਦੀਪ, ਕਿੰਨਾ ਦੁੱਧ ਪਾਊਗੀ?
ਹਾਂਜੀ, ਤੀਹ ਕਿਲੋ ਦੁੱਧ ਪਾਊਗੀ ਬਈ।
ਹੁਣ ਚਾਰ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਹਾਜ਼ਰ ਆ?
ਚਾਰ ਦਿਨਾਂ ਦੀ ਸੂਈ ਆ। ਅਠਾਰਾਂ ਤੋਂ ਵੀਹ ਲੀਟਰ ਹੈ ਮਿੰਨ ਵਾਲਾ ਬਈ।
ਅਠਾਰਾਂ ਤੋਂ ਵੀਹ ਲੀਟਰ ਹੁਣ ਜਮਾ ਤਿਆਰ ਆ।
ਤਿਆਰ ਆ, ਹਾਂ।
ਇਹ ਜਿਹੜੀ ਮੈਂ ਇੱਕ ਗੱਲ ਤੁਹਾਨੂੰ ਸਮਝਾ ਦਿੰਦਾ ਮਿੱਤਰੋ, ਜਿਹੜੀ ਇਹ ਬਹਿੜ ਆਪ ਪ੍ਰੋਪਰ ਰਿਕਾਰਡ ਇਹਦਾ ਜਿਹੜਾ ਹੈਗਾ ਨਾ, ਆਹ ਦੇਖ ਲਓ ਮਿੱਤਰੋ, ਇਹ ਇਹ ਆਪ ਤਾਂ ਹੈਗੀ ਸੈਗ ਦੇ ਇੱਕੀ ਜ਼ੀਰੋ ਪੈਂਤੀ ਦੀ ਤੇ ਬੱਚੀ ਜਿਹੜੀ ਹੈਗੀ ਏ ਬੀ ਐਸ ਦੇ ਰੋਮੀਓ ਦੀ। ਇਹ ਤਾਂ ਇਹਦਾ ਰਿਕਾਰਡ ਆ ਗਿਆ ਬਾਈ ਦੇ। ਮੈਨੂੰ ਐਂ ਦੱਸ ਬਾਈ, ਇਹ ਜਿਹੜੀ ਤੂੰ ਲੈਤੀ ਆ, ਕਿੱਥੋਂ ਲੈਤੀ ਆ?
ਹਾਂਜੀ, ਇਹ ਆਪਣੇ ਰਿਸ਼ਤੇਦਾਰਾਂ ਤੋਂ ਲਈ ਆ ਜੀ।
ਰਿਸ਼ਤੇਦਾਰਾਂ ਦਾ ਫਾਰਮ ਆ, ਫਾਰਮ ਚੋਂ ਆਈ ਆ।
ਹਾਂਜੀ, ਡਾਕਟਰ ਵੀ ਆ ਆਪਣਾ ਮੁੰਡਾ ਉਹ, ਤੇ ਆਪ ਉਹਨੇ ਘਰ ਦੀ ਆਪਦੀ ਬਰੀਡ ਹੀ ਹੈ।
ਠੀਕ ਹੈ, ਠੀਕ ਆ। ਚੱਲ ਕਰਾਂ ਹੁਣ ਬੰਨ ਕਰਾਂ ਇਹਨੂੰ, ਆਪਾਂ ਤੋਰ ਕੇ ਤਾਂ ਦਿਖਾਤੀ।
ਹਾਂਜੀ,
ਲੈ ਬਹਿੜ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ। ਪਰ ਜਿਹੜੀ ਬੱਚੀ ਆ ਨਾ ਮਗਰ ਬੱਚੀ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਬੱਚੀ ਦਾ ਇਹ ਜੰਮਦੀ ਤੀਹ ਹਜ਼ਾਰ ਰੁਪਏ ਦੀ ਸੀਗੀ ਵਿਕੀ ਹੋਈ, ਤੇ ਦੋ ਮਹੀਨਿਆਂ ਛੇ ਮਹੀਨਿਆਂ ਦੀ ਪੰਜਾਹ ਹਜ਼ਾਰ, ਦੋ ਮਹੀਨਿਆਂ ਦੀ ਪੰਜਾਹ ਹਜ਼ਾਰ ਦੀ।
ਦੋ ਮਹੀਨਿਆਂ ਦੀ ਪੰਜਾਹ ਹਜ਼ਾਰ ਦੀ। ਹਾਂਜੀ,
ਪਰ ਕੀ ਹੈ ਨਾ, ਤੁਹਾਨੂੰ ਦੱਸਾਂ ਗੱਲ ਵੀ ਇਹ ਬੱਚੀ ਦੇ ਨਾ ਜਿਹੜਾ ਪਿਸ਼ਾਬ ਆਉਂਦਾ ਧੁੰਨੀ ਰਾਹੀਂ ਆਉਂਦਾ, ਤੇ ਇਹ ਮਹੀਨੇ ਕੁ ਤੱਕ ਡਾਕਟਰ ਨੇ ਵੀ ਦੱਸਿਆ ਸੀਗਾ ਵੀ ਲੱਗ ਜੂਗੀ ਬਾਈ।
ਕਹਿੰਦੇ ਆ ਵੀ ਲੱਗ ਜੂਗੀ, ਹੁਣ ਆਪਾਂ ਕਿਹੜਾ ਗਾਰੰਟੀ ਕੋਈ ਕਰ ਨਹੀਂ ਸਕਦੇ, ਐਵੇਂ ਕੀ ਕਹਿ ਸਕਦੇ ਹਾਂ।
ਠੀਕ ਆ। ਇਹ ਜਿਹੜਾ ਬਹਿੜ ਦਾ ਰੇਟ ਜਿਹੜਾ ਹੈਗਾ ਮਿੱਤਰੋ, ਇਹ ਇਹਦਾ ਰੇਟ ਜਿਹੜਾ ਬਾਈ ਕਹਿੰਦਾ ਫੋਨ ਤੇ ਕਰਾਂਗੇ। ਪਰ ਹੁਣ ਦੂਜੇ ਨੰਬਰ ਤੇ ਆਹ ਆਪਾਂ ਤੋਰ ਕੇ ਦਿਖਾ ਦਈਏ। ਇਹ ਵਹਿੜ ਆ ਗਈ ਜਰਸੀ ਨਸਲ ਦੀ। ਜਿਹੜਾ ਇਹਨੂੰ ਹਵਾਨਾ ਲੱਗਿਆ ਨਾ ਮਿੱਤਰੋ, ਲੇਵਾ ਇਹਦਾ ਜਿਹੜਾ ਬਹੁਤ ਟੌਪ ਕੁਆਲਿਟੀ ਵਾਲਾ ਲੇਵਾ ਗਾ। ਦੂਜਾ ਸੂਆ ਸੂੰਦੀ ਆ ਇਹ। ਇਹ ਲੇਵੇ ਦੀ ਕੁਆਲਿਟੀ ਦੇਖ ਲਓ ਹੁਣ ਤੁਸੀਂ, ਇਹ ਮੂੰਹ ਚੈੱਕ ਕਰ ਲਓ ਇਹਦਾ ਇੱਕ ਵਾਰੀ। ਕੁਲਦੀਪ ਬਾਈ, ਕਿੰਨਾ ਦੁੱਧ ਪਾ ਦੂਗੀ ਇਹ ਵਹਿੜ ਤੇਰੀ?
ਦੁੱਧ ਪਾ ਦੂਗੀ ਵੀਹ ਕਿਲੋ ਬਈ, ਲੇਵੇ ਲੂਵੇ ਹਿਸਾਬ ਨਾਲ।
ਵੀਹ ਕਿਲੋ। ਕਿੰਨੇ ਦਿਨ ਹਾਜ਼ਰ ਆ, ਕਿੰਨੇ ਦਿਨ ਪਏ ਇਹਦੇ?
ਹਾਂ ਹਾਂਜੀ, ਹਫਤਾ ਪਿਆ ਹਜੇ ਬਈ।
ਹਫਤਾ ਬਾਕੀ ਪਿਆ ਮਿੱਤਰੋ। ਇਹਦਾ ਰੇਟ ਜਿਹੜਾ ਕੀਤਾ ਬਾਈ ਨੇ, ਵਿੱਚੋਂ ਛੋੜ ਛੱਪਾ।
ਨੱਬੇ ਹਜ਼ਾਰ ਕਰਿਆ ਬਈ, ਕਰ ਦਿਆਂਗੇ ਬਈ।
ਇੱਕ ਤੁਹਾਨੂੰ ਮੈਂ ਨਾ ਸੂਈ ਸਵਾਈ ਇੱਕ ਹੋਰ ਦਿਖਾਉਣ ਲੱਗਿਆ, ਮਗਰ ਬੱਚੀ ਇਹਦੇ। ਆਹ ਬਹਿੜ ਦਾ ਕੱਦ ਕਾਠ ਨੋਟ ਕਰ ਲਓ ਮਿੱਤਰੋ, ਬੜੇ ਚੰਗੇ ਕੱਦ ਕਾਠ ਦੀ, ਵੇਲ ਵੀ ਚੰਗੀ ਆ।
ਨੇੜਿਓਂ ਫੜ ਲਈ ਮਾੜੀ ਜਿਹੀ।
ਬਾਈ ਕੁਲਦੀਪ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹੁਣ ਤਿੰਨ ਦਿਨ ਹੋਏ, ਤੀਜਾ ਦਿਨ ਅੱਜ ਬਈ।
ਤੀਜਾ ਦਿਨ ਮਿੱਤਰੋ ਇਹਨੂੰ ਸੂਈ ਨੂੰ ਹੈਗਾ। ਤੇ ਹੁਣ ਨਾ ਤੁਸੀਂ ਇਹਦਾ ਪ੍ਰਿੰਟ ਵੀ ਦੇਖ ਲਓ। ਇਹ ਬਹਿੜ ਕਿੰਨਾ ਦੁੱਧ ਪਾ ਦੂਗੀ
ਵੀਹ ਕਿਲੋ ਖੁੱਲ ਪੋਲਾ ਜਿਹਾ ਹੱਥ ਨੇ ਦੇ ਦੂਗੀ ਬਈ।
ਹੁਣ? ਕਿੰਨਾ?
ਸੋਲਾਂ ਕਿਲੋ ਹੁਣ ਹੈਗਾ ਮਿੰਨ ਵਾਲਾ ਜਮਾਂ, ਚਵਾਈ ਚੂਈ ਦੀ ਇੱਕ ਨੰਬਰ ਹੈ ਜਮਾਂ।
ਸੋਲਾਂ ਕਿਲੋ। ਠੀਕ ਹੈ। ਤੇ ਇਹ ਆਪਾਂ ਕਿੰਨੇ ਰੁਪਏ ਚ ਦੇਵਾਂਗੇ?
ਨੱਬੇ ਹਜ਼ਾਰ ਹੀ ਦੇ ਦਿਆਂਗੇ ਬਈ।
ਨੱਬੇ ਹਜ਼ਾਰ ਦੀ।
ਹਾਂਜੀ,
ਅੱਛਾ, ਇਹਦੇ ਮਗਰ ਜਿਹੜੀ ਬੱਚੀ ਹੈ, ਬੱਚੀ ਦਾ ਕੋਈ ਪਤਾ ਵੀ ਕਿ?
ਨਹੀਂ ਉਹਦਾ ਕੋਈ ਨਹੀਂ ਪਤਾ ਆਪਾਂ ਨੂੰ ਬਈ।
ਠੀਕ ਹੈ, ਬੱਚੀ ਸੋਹਣੀ ਹੈ ਮਿੱਤਰੋ, ਬੱਚੀ ਦਾ ਪ੍ਰਿੰਟ ਪ੍ਰਿੰਟ ਵੀ ਚੰਗਾ, ਪਿੰਕ ਨੋਜ਼ ਆ।
ਬੱਚੀ ਬਹੁਤ ਸੋਹਣੀ ਹੈ। ਹੂੰ।
ਜੇ ਕਿਸੇ ਵੀ ਭਰਾ ਨੂੰ ਕੋਈ ਵੀ ਵਹਿੜਾਂ ਇਹਨਾਂ ਦੇ ਵਿੱਚੋਂ ਫਿੱਟ ਆਉਂਦੀਆਂ ਨਾ, ਮੈਂ ਤੁਹਾਨੂੰ ਦੱਸਾਂ, ਬਾਈ ਨੂੰ ਫੋਨ ਲਾ ਲਿਓ, ਡਿਟੇਲ ਆਪਾਂ ਦਿੱਤੀ ਹੋਈ ਆ।